ਹਾਂ, ਅਸੀਂ ਨਾ ਜੀ ਭਿੰਡਰ ਟਰੇਡਰ ਸ਼ੁਤਰਾਣਾ ਵਾਲਿਆਂ ਦੀ ਸਸਤੇ ਰੇਤਾਂ ਦੀ ਦੁਕਾਨ ਤੇ ਆਏ ਹੋਏ ਸੀ ਤੇ ਨਾ ਗੱਲ ਗੱਲ ਤੇ ਮੈਨੂੰ ਕਹੀ ਜਾਂਦੇ ਨੇ ਕਿ ਅਸੀਂ ਇਹ ਐਵੇਂ ਕਰਕੇ ਫ੍ਰੀ ਦੇ ਰਹੇ ਹਾਂ, ਲੋਕਾਂ ਦਾ ਵੱਡਾ ਫਾਇਦਾ ਕਰ ਰਹੇ ਹਾਂ, ਹਨਾ। ਮੈਨੂੰ ਲੱਗਦਾ ਵੀ ਲੋਕਾਂ ਨੂੰ ਬਹੁਤ ਵੱਡਾ ਇਹਨਾਂ ਵੱਲੋਂ ਬੁੱਧੂ ਬਣਾਇਆ ਜਾ ਰਿਹਾ ਹੈ। ਤੇ ਆਜੋ ਇਹਨਾਂ ਨਾਲ ਨਾ ਚੰਗੀ ਤਰ੍ਹਾਂ ਗੱਲ ਕਰਦੇ ਹਾਂ ਆਪਾਂ ਵੀ ਇਹ ਕੁਝ ਦਿੰਦੇ ਦੁੰਦੇ ਨੇ ਕਿ ਬਸ ਵੈਸੇ ਹੀ ਮੋਬਾਈਲਾਂ ਦੇ ਉੱਤੇ ਵੀਡੀਓ ਪਾਉਣ ਜੋਗੇ ਨੇ ਜਾਂ ਇਹ ਕਰਨ ਜੋਗੇ ਨੇ। ਭਰਾ, ਮੈਂ ਨਾ ਤੁਹਾਡੀ ਦੁਕਾਨ ਬਾਰੇ ਸੱਚੀ ਗੱਲ ਦੱਸਾਂ, ਬਹੁਤ ਚਰਚਾ ਸੁਣੀ ਆ। ਕਹਿ ਦਿੰਦੇ ਹੋ ਡਾਕਟਰ ਫ੍ਰੀ ਇਹ ਕਰਦੇ ਨੇ, ਸਾਡੇ ਡਾਕਟਰ ਸੁਵਿਧਾਵਾਂ ਫ੍ਰੀ ਦੇ ਕੇ ਜਾਣਗੇ, ਜਾਂ ਫਿਰ ਜੇ ਕੋਈ ਤੁਹਾਨੂੰ ਕਿਸੇ ਵੀ ਚੀਜ਼ 'ਚ ਕਮੀ ਲੱਗਦੀ ਹੈ ਤਾਂ ਅਸੀਂ 24 ਘੰਟੇ ਹਾਜ਼ਰ ਰਵਾਂਗੇ। ਸੋ ਭਰਾ, ਹੁਣ ਮੈਨੂੰ ਚੰਗੀ ਤਰ੍ਹਾਂ ਦੱਸ ਦਿਓ ਕਿਉਂਕਿ ਬਹੁਤ ਸਾਰੇ ਲੋਕ ਇਸ ਚੀਜ਼ ਨੂੰ ਦੇਖਣ ਆ ਰਹੇ ਨੇ।
ਹਾਂ ਸੰਦੀਪ ਵੀਰੇ, ਆ ਜਿਹੜੀ ਤੁਸੀਂ ਗੱਲ ਕਹਿ ਰਹੇ ਹੋ ਫ੍ਰੀ ਵਾਲੀ, ਇਸ ਚੀਜ਼ ਨੂੰ ਵਿਖਾਇਆ ਜਾਏ, ਕੱਟਿਓ ਨਾ। ਸਾਡੀ ਦੁਕਾਨ ਤੋਂ ਕੋਈ ਵੀ ਤੁਸੀਂ ਬੀਜ ਖਰੀਦਦੇ ਹੋ, ਠੀਕ ਹੈ, ਉਹਦੇ ਵਾਸਤੇ ਜਿਹੜੀ ਸੁਪਰਵਿਜ਼ਨ ਹੈ ਬਿਲਕੁਲ ਫ੍ਰੀ ਦਿੱਤੀ ਜਾਂਦੀ ਹੈ। ਕਿਸੇ ਵੀ ਕਿਸਮ ਦਾ ਜਿਹੜਾ ਸੁਪਰਵਿਜ਼ਨ ਦਾ ਕੋਈ ਪੈਸਾ ਨਹੀਂ ਲਿਆ ਜਾਂਦਾ। ਸਾਡਾ ਡਾਕਟਰ ਜਿੱਦਾਂ ਮੰਨ ਲਓ ਤੁਸੀਂ 1509 ਦੀ ਖੇਤੀ ਕਰਦੇ ਹੋ ਜਾਂ ਮੁੱਛਲ ਦੀ ਖੇਤੀ ਕਰਦੇ ਹੋ, ਉਹਦੇ ਵਿੱਚ ਘੱਟੋ ਘੱਟ 6 ਤੋਂ 7 ਗੇੜੇ ਜਿਹੜੇ ਉਹ ਲਾਉਂਦਾ ਹੈ। ਮੂੰਗੀ ਦੀ ਖੇਤੀ ਕਰਦੇ ਹੋ ਤਾਂ ਵੀ ਜਾਊਗਾ। ਜਿਹੜਾ ਤੁਸੀਂ ਪਨੀਰੀ ਤਿਆਰ ਕਰੋਗੇ, ਨਰਸਰੀ ਤਿਆਰ ਕਰੋਗੇ, ਉਹਦੇ ਵਿੱਚ ਘੱਟੋ ਘੱਟ 2 ਗੇੜੇ ਲਾਊਗਾ। ਉਹਦਾ ਜਿਹੜਾ ਕੋਈ ਵੀ ਅਸੀਂ ਜਿਹੜਾ ਪੈਸਾ ਹੈ ਉਹ ਨਹੀਂ ਲੈਂਦੇ। ਤਕਰੀਬਨ ਉਹ ਜਿਹੜੀ ਸਾਡੀ ਸੁਪਰਵਿਜ਼ਨ ਦੀ ਸਰਵਿਸ ਹੈ ਉਹ ਬਿਲਕੁਲ ਫ੍ਰੀ ਹੈ। ਕੋਈ ਵੀ ਕਿਸਾਨ ਹੋਵੇ, ਜੇ ਮੰਨ ਲਓ ਸਾਡੇ ਨਾਲ ਜੁੜਨਾ ਚਾਹੁੰਦਾ, ਸਾਨੂੰ ਫੋਨ ਕਾਲ ਕਰੇ ਔਰ ਫਸਲ ਦਿਖਾਣੀ ਹੈ। ਫਸਲ ਵੇਖਣ ਤੋਂ ਬਾਅਦ ਜੇ ਲੋੜ ਹੈ ਤਾਂ ਅਸੀਂ ਕੋਈ ਨਾ ਕਿਸੇ ਕਿਸਮ ਦੀ ਜਿਹੜੀ ਦਵਾਈ ਦਿੰਦੇ ਆ, ਅਦਰਵਾਇਜ਼ ਨਹੀਂ। ਜੇ ਨਹੀਂ ਲੋੜ ਤਾਂ ਮਨਾ ਕਰ ਦਿੰਦੇ ਆ। ਜਿੱਦਾਂ ਮਾਨ ਸਾਹਿਬ ਕਹਿੰਦੇ ਹੁੰਦੇ ਆ ਵੀ ਜੇ ਕੋਈ ਲਾਲ ਢੱਕਣ ਵਾਲੀ ਦਵਾਈ ਕਰਦਾ ਤੇ ਸਾਰੇ ਲਾਲ ਪਿੰਡ ਲਾਲ ਢੱਕਣ ਵਾਲੀ ਦਵਾਈ ਕਰ ਦਿੰਦਾ। ਸੋ ਅਸੀਂ ਇਦਾਂ ਨਹੀਂ, ਜਿੱਥੇ ਮੰਨ ਕੇ ਚੱਲੋ ਵੀ ਆਪਣੀ ਲੋੜ ਅਨੁਸਾਰ, ਜੇ ਨਹੀਂ ਤਾਂ ਕਿਹਾ ਜਾਂਦਾ ਵੀ ਤੁਹਾਨੂੰ ਕਿਸੇ ਕਿਸਮ ਦੀ ਕੋਈ ਜ਼ਰੂਰਤ ਨਹੀਂ। ਜਿੱਦਾਂ ਮੰਨ ਲਓ ਕਿਸੇ ਵੀ ਕਿਸਮ ਦੀ ਕਿਸੇ ਨੌਲੇਜ ਲੈਣੀ ਏ, ਸਾਡੇ ਕੋਲ ਡਾਕਟਰ ਅਵੇਲੇਬਲ ਨੇ। ਇਸ ਤੋਂ ਇਲਾਵਾ ਮਿੱਟੀ ਦਾ ਜਾਂ ਪਾਣੀ ਦਾ ਜੇ ਕਿਸੇ ਨੇ ਸੈਂਪਲ ਦੇਣਾ ਜਾਂ ਲੈਣਾ, ਉਹ ਸਾਡਾ ਬੰਦਾ ਜਾਊਗਾ, ਨਾਲ ਸੈਂਪਲ ਕੱਢੂਗਾ। ਸਾਡੇ ਜਿਹੜੀ ਗੌਰਮੈਂਟ ਦੀ ਲੈਬ ਏ, ਉਹਦੇ ਵਿੱਚ ਲੈਬ ਤੱਕ ਜਿਹੜਾ ਸੈਂਪਲ ਪਹੁੰਚਾਉਣ ਦਾ ਅਸੀਂ ਕੋਈ ਵੀ ਪੈਸਾ ਨਹੀਂ ਲੈਂਦੇ। ਇਹ ਸਰਵਿਸ ਵੀ ਅਸੀਂ, ਇਹ ਸੇਵਾ ਵੀ ਅਸੀਂ ਫ੍ਰੀ ਕਰਦੇ ਹਾਂ ਜੀ।
ਤੇ ਬਾਈ ਐਂ ਕਰ ਫਿਰ, ਹੁਣ ਐਡੀਆਂ ਵੱਡੀਆਂ ਗੱਲਾਂ ਕਰ ਰਹੇ ਤੂੰ ਹਨਾ, ਤੇ ਪਰ ਆਪਣਾ ਨੰਬਰ ਬੋਲ ਦੇ, ਫੇਰ ਹੀ ਪਤਾ ਲੱਗੂਗਾ ਨਾ ਲੋਕਾਂ ਨੂੰ ਕੀ ਪਤਾ।
ਹੂੰ ਹੂੰ ਬਿਲਕੁਲ ਬਿਲਕੁਲ। ਸੋ ਆਪਣਾ ਨੰਬਰ ਹੈ ਜੀ 98723 96660, 98723 96660। ਦੂਜਾ ਨੰਬਰ ਹੈ ਜੀ 97808 52008। ਇਹ ਦੋਵਾਂ ਨੰਬਰਾਂ ਤੇ ਤੁਸੀਂ ਸਾਨੂੰ ਕਾਲ ਕਰ ਸਕਦੇ ਹੋ ਤੇ ਕਿਸੇ ਟਾਈਮ ਵੀ ਇਸ 24 ਘੰਟੇ ਮੋਬਾਈਲ ਸਾਡੇ ਖੁੱਲ੍ਹੇ ਹੁੰਦੇ ਆ।
ਸਭ ਤੋਂ ਜ਼ਰੂਰੀ ਕਿ ਤੁਹਾਡਾ ਐਕਸਪੀਰੀਅੰਸ ਕਿੰਨਾ ਹੈ, ਕਿ ਤੁਹਾਨੂੰ ਫਸਲਾਂ ਦੀ ਕਿੰਨੀ ਕੁ ਜਾਂਚ ਹੈ, ਬਿਮਾਰੀ ਬਾਰੇ ਜਾਂ ਕਿਹੜੀ ਫਸਲ ਕਿਹੜੇ ਸਮੇਂ ਬੀਜਣੀ ਹੈ ਉਸ ਬਾਰੇ।
ਬਿਲਕੁਲ ਸੰਦੀਪ, ਜਿੱਦਾਂ ਤੁਹਾਨੂੰ ਪਤਾ ਮੇਰਾ ਨਾਮ ਕੁਲਵੰਤ ਸਿੰਘ ਹੈ, ਪਿੰਡ ਸਾਡਾ ਸ਼ੁਤਰਾਣਾ ਹੈ। ਨਾਲ ਮੇਰੇ ਜੋ ਕੰਮ ਕਰਦੇ ਨੇ ਉਹਨਾਂ ਦਾ ਨਾਮ ਵਿਕਰਮਜੀਤ ਸਿੰਘ। ਤੇ ਇਸ ਤੋਂ ਇਲਾਵਾ ਸਾਡੀ ਜਿਹੜੀ ਦੁਕਾਨ ਦਾ ਨਾਂ ਹੈ, ਉਹ ਭਿੰਡਰ ਟ੍ਰੇਡਰ ਦੇ ਨਾਂ ਤੇ ਆ। ਸੋ ਅਸੀਂ ਸਾਰੇ ਜਣੇ ਤਿੰਨ ਵੀਰ, ਮੈਂ, ਵਿਕਰਮ, ਦੂਸਰੇ ਭਾਜੀ ਦਾ ਨਾਮ ਵੀ ਵਿਕਰਮਜੀਤ ਹੈ, ਤੇ ਅਸੀਂ ਮਤਲਬ 2003 ਤੋਂ ਇਸੇ ਲਾਈਨ ਦੇ ਵਿੱਚ ਹੀ ਆ। ਪੈਸਟੀਸਾਈਡ ਕੰਪਨੀ 'ਚ ਕੰਮ ਕੀਤਾ ਸੀ ਲਗਾਤਾਰ 10 ਸਾਲ। ਅਸੀਂ ਟਾਟਾ ਕੈਮੀਕਲ 'ਚ ਕੰਮ ਕੀਤਾ। ਜਿਹੜੀ 1121 ਵੈਰਾਈਟੀ ਆਈ ਸੀ ਬਾਸਮਤੀ ਦੀ, ਉਸ ਟੀਮ ਦਾ ਅਸੀਂ ਹਿੱਸਾ ਸੀ ਤਿੰਨੋਂ ਜਣੇ। ਅਸੀਂ ਉਹਨੂੰ ਬਿਜਾਇਆ ਕਰਦੇ ਸੀ, ਉਸ ਤੋਂ ਬਾਅਦ ਉਹਦੀ ਪਰਚੇਜ ਕਰਿਆ ਕਰਦੇ ਸੀ। ਉਸ ਤੋਂ ਬਾਅਦ ਅਸੀਂ 2013 ਤੋਂ ਡਿਊਪੌਂਟ EI ਡਿਊਪੌਂਟ ਕੰਪਨੀ, ਕੋਰਾਜ਼ਨ ਵਾਲੀ, ਫਰਟੇਰਾ ਵਾਲੀ ਜਾਂ ਐਲਗ੍ਰਿਪ ਵਾਲੀ ਜ਼ਿਮੀਂਦਾਰ ਜਾਣਦੇ ਆ, ਉਸ ਕੰਪਨੀ 'ਚ ਮੈਂ ਕੰਮ ਕੀਤਾ। 2013 ਦੇ ਵਿੱਚ ਮੈਂ ਕੰਪਨੀ ਛੱਡ ਕੇ, ਨੌਕਰੀ ਛੱਡ ਕੇ ਦੁਕਾਨ ਤੇ ਬੈਠ ਗਿਆ ਸੀ। ਮੇਰੇ ਨਾਲ ਦੇ ਬ੍ਰਦਰ ਅੱਜ ਵੀ ਉਸ ਕੰਪਨੀਆਂ 'ਚ ਹੀ ਕੰਮ ਕਰਦੇ ਪਏ ਆ।
ਬਲਵੰਤ ਬਾਈ, ਇੱਕ ਬਹੁਤ ਜ਼ਰੂਰੀ ਸਵਾਲ, ਕਿਉਂਕਿ ਕਿਸਾਨ ਨਾ ਜਾਣਕਾਰੀ ਲੈਣਾ ਚਾਹੁੰਦੇ ਨੇ ਕਿ ਕਿਸਾਨ ਨੂੰ ਹੁਣ ਤੋਂ ਲੈ ਕੇ ਕਣਕ ਦੀ ਵਢਾਈ ਤੱਕ ਕਿਹੜੀ ਫਸਲ ਹੈ ਜਿਹੜੀ, ਇਹਨਾਂ ਸਾਰੀ ਫਸਲਾਂ ਵਿੱਚੋਂ ਕਿਹੜੀ ਫਸਲ ਹੈ ਜਿਹੜੀ ਸਭ ਤੋਂ ਜ਼ਿਆਦਾ ਵਾਧਾ ਵੀ ਦੇਊਗੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਜ਼ਮੀਨ ਨੂੰ ਵੀ ਫਾਇਦਾ ਹੋਊਗਾ?
ਸੰਦੀਪ ਵੀਰੇ, ਜਿੱਦਾਂ ਤੁਸੀਂ ਗੱਲ ਕੀਤੀ ਏ, ਆਪਾਂ ਪਹਿਲਾਂ ਗੱਲ ਕਰਕੇ ਹਟੇ ਆ, ਇਹਨਾਂ ਸਾਰੀਆਂ ਵੈਰਾਈਟੀਆਂ ਦੇ ਵਿੱਚੋਂ ਮੇਰਾ ਮੰਨਣਾ, ਹੋ ਸਕਦਾ ਮੈਂ ਗਲਤ ਹੋਵਾਂ, ਵੀ ਜਿਹੜਾ ਮੂੰਗੀ ਦੀ ਫਸਲ ਹੈ ਉਹ ਸਾਰਿਆਂ ਵਾਸਤੇ ਵਧੀਆ। ਕਾਰਨ ਕੀ ਏ? ਉਹਦੇ ਨਾਲ ਕੀ ਆ, ਇੱਕ ਤਾਂ ਆਪਣੀ ਜ਼ਮੀਨ ਏ ਉਹਦੀ ਉਪਜਾਊ ਸ਼ਕਤੀ ਵੱਧਦੀ ਏ, ਦੂਸਰੀ ਆਪਾਂ ਨੂੰ ਫਸਲ ਦੇ ਵਿੱਚੋਂ ਕਮਾਈ ਆਉਂਦੀ ਏ। ਮੂੰਗੀ ਦਾ ਜਿਹੜਾ ਮੈਂ ਸਮਾਂ ਦੱਸ ਦੇਣਾ ਤੁਹਾਨੂੰ, 15 ਫਰਵਰੀ ਤੋਂ ਲੈ ਕੇ 30 ਅਪ੍ਰੈਲ ਤੱਕ, ਯਾਨੀ ਸਬਜ਼ੀਆਂ ਵਾਲੀ ਜ਼ਮੀਨ ਦੇ ਵਿੱਚ, ਜਿਹੜੀ ਆਲੂ ਵਾਲੀ, ਮਟਰ ਵਾਲੀ 'ਚ ਵੀ ਬੀਜਿਆ ਜਾ ਸਕਦਾ ਤੇ ਕਣਕ ਦੀ ਕਟਾਈ ਤੋਂ ਬਾਅਦ ਵੀ ਬੀਜਿਆ ਜਾ ਸਕਦਾ। ਇਹਦਾ ਜਿਹੜਾ ਬੀਜ ਹੈ, ਦੋ ਤਿੰਨ ਤਰੀਕੇ ਨਾਲ ਮੂੰਗੀ ਬੀਜੀ ਜਾਂਦੀ ਹੈ। ਜਿੱਦਾਂ ਸੰਦੀਪ ਵੀਰੇ ਮੈਂ ਦੱਸਾਂ ਤੁਹਾਨੂੰ, ਇੱਕ ਤਾਂ ਆਪਾਂ ਛੱਟਾ ਦੇ ਸਕਦੇ ਹਾਂ। ਜੇ ਛੱਟਾ ਦੇਣਾ ਤਾਂ ਤਕਰੀਬਨ ਇਹਦਾ ਜਿਹੜਾ 10 ਤੋਂ 12 ਕਿਲੋ ਬੀਜ ਲੱਗੂਗਾ। ਜੇ ਆਪਾਂ ਜ਼ੀਰੋ ਡਰਿੱਲ ਕਰਨੀ ਹੈ ਇਹਦੀ, ਤਾਂ ਉਹਦੇ ਵਾਸਤੇ 8 ਤੋਂ 10 ਕਿਲੋ ਬੀਜ ਲੱਗੂਗਾ। ਜੇ ਮੰਨ ਲਓ ਆਪਾਂ ਉਹ ਹਵਾ ਵਾਲੀ ਮਸ਼ੀਨ ਜਿਹੜੀ ਡਰਿੱਲ ਆਈ ਹੈ ਨਵੀਆਂ ਤਕਨੀਕ ਦੇ ਨਾਲ, ਜੇ ਆਪਾਂ ਉਹਦੇ ਨਾਲ ਹੀ ਇਹਦੀ ਬਿਜਾਈ ਕਰਨੀ ਤਾਂ 6 ਕਿਲੋ ਬੀਜ ਲੱਗੂਗਾ। ਇਹਦੇ ਨਾਲ ਨਾਲ ਕੀ ਜ਼ਿਮੀਂਦਾਰ ਇੱਕ ਚੀਜ਼ ਦਾ ਧਿਆਨ ਰੱਖਣ, ਇਹਦਾ ਬਿਜਾਈ ਕਰਨ ਤੋਂ ਬਾਅਦ ਕਿਸੇ ਵੀ ਕਿਸਮ ਦੀ ਇਹਨੂੰ ਖੁਰਾਕ ਨਹੀਂ ਪਾਉਣੀ ਆਪਾਂ, ਜਿਵੇਂ ਆਪਾਂ ਖਾਦ ਪਾ ਦਿੰਦੇ ਆ, ਕਿਉਂ ਜਿੱਦਾਂ ਮੈਂ ਤੁਹਾਨੂੰ ਦੱਸਿਆ ਇਹਦੀਆਂ ਜੜ੍ਹਾਂ ਦੇ ਵਿੱਚ ਹੀ ਨਾਈਟ੍ਰੋਜਨ ਹੁੰਦਾ, ਇਹਨੂੰ ਬਾਹਰ ਵੱਖਰੇ ਤੌਰ ਤੇ ਖੁਰਾਕ ਦੇਣ ਦੀ ਲੋੜ ਨਹੀਂ। ਸਿਰਫ ਤੇ ਸਿਰਫ ਇਹਨੂੰ ਇੱਕ ਜਿਵੇਂ ਮੰਨ ਲਓ ਜੇ ਕੋਈ ਸੁੰਡੀ ਲੱਗ ਜਾਂਦੀ ਏ ਤਾਂ ਉਹਦੇ ਵਾਸਤੇ ਹਲਕੀ ਫੁਲਕੀ ਸਪਰੇਅ ਕੀਤੀ ਜਾ ਸਕਦੀ ਏ, ਅਦਰਵਾਈਜ਼ ਉਹ ਵੀ ਛੇਤੀ ਕੀਤਿਆਂ ਜਿਹੜੀ ਇਹਦੀ ਲੋੜ ਨਹੀਂ ਪੈਂਦੀ। ਜਿੱਦਾਂ ਮੰਨ ਲਓ ਵੀ ਮੂੰਗੀ ਦੀ ਫਸਲ ਦੇ ਫਾਇਦੇ ਹਨਾ, ਮੂੰਗੀ ਦੀ ਫਸਲ ਦੇ ਆਪਾਂ ਜੇ ਫਾਇਦਿਆਂ ਦੀ ਗੱਲ ਕਰਦੇ ਸੀਗੇ, ਮੈਂ ਇੱਕ ਗੱਲ ਵਿੱਚੋਂ ਭੁੱਲ ਗਿਆ ਸੀਗਾ। ਮੂੰਗੀ ਦੀ ਫਸਲ ਦੇ ਪੰਜ ਵੱਡੇ ਫਾਇਦੇ ਆ। ਸਭ ਤੋਂ ਵੱਡਾ ਫਾਇਦਾ, ਇੱਕ ਮੂੰਗੀ ਦੀ ਫਸਲ ਬੀਜਣ ਨਾਲ ਆਪਣਾ ਰੇਹ ਦਾ ਖਰਚਾ ਘਟਦਾ ਮੂੰਗੀ ਦੀ ਫਸਲ ਦੇ ਵੀ, ਉਦੋਂ ਆਉਣ ਵਾਲੀ ਝੋਨੇ ਦੀ ਫਸਲ ਦਾ ਵੀ। ਅਗਲੀ ਗੱਲ, ਜੇ ਆਪਾਂ ਮੂੰਗੀ ਦੀ ਫਸਲ ਬੀਜੀ ਹੋਊਗੀ ਤੇ ਉਹਦੇ ਨਾਲ ਆਪਣਾ ਜਿਹੜੇ ਕੀੜੇ ਟਿੱਡੇ ਦਾ ਅਟੈਕ, ਉੱਲੀ ਨਾਸ਼ਕ ਜਿਹੜੀਆਂ ਆਪਣੇ ਬਿਮਾਰੀਆਂ ਉੱਲੀ ਦੀਆਂ, ਉਹਨਾਂ ਦਾ ਵੀ ਕਿਤੇ ਨਾ ਕਿਤੇ ਬੱਚਤ ਹੁੰਦੀ ਏ, ਪਾਣੀ ਦੀ ਬੱਚਤ ਹੁੰਦੀ ਏ। ਉਸ ਤੋਂ ਇਲਾਵਾ ਜਿਹੜੀ ਜ਼ਮੀਨ ਏ ਉਹਦੀ ਉਪਜਾਊ ਸ਼ਕਤੀ ਜਿਹੜੀ ਉਹ ਕਾਫੀ ਵੱਧਦੀ ਏ। ਸੋ ਇੱਕ ਚੀਜ਼ ਦੇ ਨਾਲ, ਇੱਕ ਫਸਲ ਬੀਜਣ ਦੇ ਨਾਲ ਪੰਜ ਵੱਡੇ ਫਾਇਦੇ ਜਿਹੜੇ ਜ਼ਿਮੀਂਦਾਰ ਨੂੰ ਉਹ ਅਗਲੀਆਂ ਫਸਲਾਂ ਵਾਸਤੇ ਵੀ ਜਿਹੜੇ ਨਜ਼ਰ ਆਉਂਦੇ ਆ।
ਸੋ ਸੰਦੀਪ ਵੀਰੇ, ਲਾਸਟ ਦੇ ਵਿੱਚ, ਅੰਤ ਦੇ ਵਿੱਚ ਮੈਂ ਇੱਕੋ ਗੱਲ ਹੀ ਕਹਾਂਗਾ, ਜਿੱਦਾਂ ਮੰਨ ਲਓ ਆਪਣਾ ਪੰਜਾਬ ਹੈ, ਪੰਜਾਬ ਦੇ ਵਿੱਚ ਮੇਰਾ ਮੰਨਣਾ ਹੈ ਕਿ ਹਰੇਕ ਬੰਦਾ ਹੀ ਕਿਸਾਨ ਹੈ। ਕਾਰਨ ਕੀ ਹੈ? ਕਈ ਸਿੱਧੇ ਕਿਸਾਨੀ ਕਰਦੇ ਆ, ਕਈ ਕਿਸਾਨੀ ਦੇ ਨਾਲ ਰਿਲੇਟਡ ਜਿਵੇਂ ਬੰਦੇ ਜੁੜੇ ਆ, ਤਕਰੀਬਨ ਹਰੇਕ ਦਾ ਕੰਮ ਡਾਇਰੈਕਟ ਇਨਡਾਇਰੈਕਟ ਕਿਸਾਨ ਦੇ ਸਿਰ ਤੇ ਚੱਲਦਾ ਹੈ। ਸੋ ਇਸ ਵੀਡੀਓ ਨੂੰ ਇੰਨਾ ਸ਼ੇਅਰ ਕਰੋ, ਹਰੇਕ ਕਿਸਾਨ ਤੱਕ ਪਹੁੰਚੇ, ਤਾਂ ਕਿ ਜੇ ਕਿਸਾਨ ਆਪਣਾ ਖੁਸ਼ਹਾਲ ਹੋਏਗਾ ਤੇ ਆਪਾਂ ਸਾਰੇ ਹੀ ਖੁਸ਼ਹਾਲ ਹੋਵਾਂਗੇ। ਕਿਸਾਨ ਦੀ ਪੈਦਾਵਾਰ ਵਧੇਗੀ ਤੇ ਆਪਣਾ ਆਟੋਮੈਟਿਕਲੀ ਜਿਹੜੇ ਦੂਜੇ ਕਿਸਾਨ ਦੇ ਨਾਲ ਜੁੜੇ ਹੋਏ ਆਪਾਂ ਬੰਦੇ ਆ, ਆਪਣਾ ਵੀ ਬੈਨੀਫਿਟ ਹੋਏਗਾ। ਸੋ ਇਹੀ ਹੈ ਵੀ ਹਰੇਕ ਕਿਸਾਨ ਤੱਕ ਇਹ ਵੀਡੀਓ ਪਹੁੰਚੇ, ਹਰੇਕ ਕਿਸਾਨ ਨੂੰ ਲਾਭ ਮਿਲੇ। ਸੋ ਸਾਡੀ ਦੁਕਾਨ ਨਰਵਾਣਾ ਰੋਡ ਦੇ ਉੱਤੇ ਆ। ਜੇ ਕਿ ਆਪਣਾ ਜਿਹੜਾ ਨੰਬਰ ਨੇ ਉਹ ਤੁਹਾਨੂੰ ਅਸੀਂ ਸਕਰੀਨ ਤੇ ਦੇ ਦਿਆਂਗੇ, ਸੋ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਸੋ ਵਾਹਿਗੁਰੂ ਜੀ ਕੀ ਫਤਿਹ।